ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਦੀ ਬੜੀ ਅਹਿਮ ਭੂਮਿਕਾ ਹੈ। ਪੰਜਾਬ ਦੇ ਬਹੁਤ ਸਾਰੇ ਕਿਸਾਨ ਹੁਣ ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਪੂਰੀ ਤਰ੍ਹਾਂ ਬਾਹਰ ਆ ਚੁੱਕੇ ਨੇ। ਕਿਸਾਨਾਂ ਵੱਲੋਂ ਵਪਾਰਕ ਪੱਧਰ ਤੇ ਸਬਜ਼ੀਆਂ, ਬਾਗਬਾਨੀ, ਤੇਲ ਬੀਜ ਫਸਲਾਂ, ਦਾਲਾਂ ਆਦਿ ਦੀ ਕਾਸ਼ਤ ਕਰਕੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਮੈਂ ਗੁਰਨਾਮ ਸਿੰਘ, ਸਨ of Rajinder Singh, ਪਿੰਡ ਨਸੀਰੇਵਾਲ ਤੋਂ। ਮੈਂ ਆਲੂ, ਖਰਬੂਜੇ ਅਤੇ ਝੋਨੇ ਦੀ ਖੇਤੀ ਕਰਦਾ ਹਾਂ। ਆਲੂ ਦਾ ਜਿਹੜਾ ਸਾਡੇ ਏਰੀਏ ਦਾ ਸੀਡ ਬਹੁਤ ਵਧੀਆ ਵਿਕਦਾ ਹੈ ਅਤੇ ਇਸ ਲਈ ਅਸੀਂ ਅਰਲੀ ਜਨਰੇਸ਼ਨ ਪਟਾਟੋ ਦੀ ਖੇਤੀ ਕਰਦੇ ਹਾਂ। ਜਿਸ ਤਰ੍ਹਾਂ ਕਿ ਪਹਿਲਾਂ ਟਿਸ਼ੂ ਕਲਚਰ ਤੋਂ ਤਿਆਰ ਕੀਤਾ ਹੋਇਆ ਆਲੂ ਦਾ ਬੀਜ ਲੈ ਕੇ ਉਹਨੂੰ ਮਲਟੀਪਲਾਈ ਕਰਕੇ ਆਪਣੇ ਖੇਤ ਵਿੱਚ ਲਗਾਈਦਾ ਜੀ। ਉਸ ਤੋਂ ਬਾਅਦ ਫਿਰ ਸਾਡੇ ਕੋਲ ਹੋਰ ਸਟੇਟਸ ਦੇ ਕਿਸਾਨ ਆਉਂਦੇ ਹਨ ਅਤੇ ਉਹ ਆਪਣਾ ਇੱਥੋਂ ਬੀਜ ਲੈ ਕੇ ਜਾਂਦੇ ਹਨ। ਜਿਵੇਂ ਕਿ ਪਹਿਲਾਂ ਜਦੋਂ ਟਿਊਬਰ ਲੈ ਕੇ ਆਈਦਾ ਜੀ, ਉਹ ਆਮ ਤੌਰ 'ਤੇ 7 ਜਾਂ 8 ਰੁਪਏ ਦਾ ਇੱਕ ਟਿਊਬਰ ਮਿਲਦਾ। ਉਸ ਨੂੰ ਬੀਜ ਕੇ ਫਿਰ ਉਸ ਤੋਂ ਬੀਜ ਤਿਆਰ ਕਰੀਦਾ ਜੀ ਅਤੇ ਉਹ ਬਾਹਰਲੇ ਸਟੇਟਸ ਦੇ ਕਿਸਾਨ ਇੱਥੋਂ ਲੈ ਕੇ ਜਾਂਦੇ ਆ ਅਤੇ ਉਹ ਸਾਨੂੰ ਕਹਿ ਲਓ ਬਹੁਤ ਵਧੀਆ ਸਾਡਾ ਸੇਲ 'ਤੇ ਹੋ ਜਾਂਦਾ। ਆਮ ਏਰੀਆ ਦੇ ਵਿੱਚ ਜਿਹੜਾ ਪਟਾਟੋ ਟੇਬਲ ਪਰਪਸ ਲਈ ਬੀਜਿਆ ਜਾਂਦਾ ਹੈ, ਉਸ ਦੀ ਆਮ ਤੌਰ 'ਤੇ ਡਿਸਟਰੈਸ ਸੇਲ ਹੀ ਹੁੰਦੀ ਹੈ। ਇਸ ਲਈ ਸਾਡੇ ਏਰੀਏ ਦਾ ਸੀਡ ਵਿਕਦਾ ਅਤੇ ਸਾਡੇ ਬਹੁਤ ਵਧੀਆ ਖੇਤੀ ਹੋ ਰਹੀ ਹੈ। ਇਸ ਤੋਂ ਬਾਅਦ ਅਸੀਂ ਖਰਬੂਜੇ ਅਤੇ ਮੱਕੀ ਦੀ ਖੇਤੀ ਕਰਦੇ ਹਾਂ। ਸਾਡੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਖਰਬੂਜਾ ਲੱਗਦਾ, ਸੁਲਤਾਨਪੁਰ ਲੋਧੀ ਏਰੀਆ ਸਾਡਾ, ਅਤੇ ਇੱਥੇ ਆਮ ਬਹੁਤ ਦੂਰ ਦੂਰ ਤੋਂ ਵਪਾਰੀ ਆ ਕੇ ਖਰਬੂਜਾ ਲੈ ਕੇ ਜਾਂਦੇ ਹਨ। ਅਸੀਂ ਆਮ ਤੌਰ 'ਤੇ ਸਪੈਸ਼ਲ ਵਰਾਇਟੀ ਜਿਵੇਂ ਕਿ ਖਰਬੂਜੇ ਦੀ ਬੋਬੀ ਖਰਬੂਜਾ ਅਤੇ ਜੰਨਤ ਤਰਬੂਜ ਜਾਂ ਅਰੋਹੀ ਜਿਹੜਾ ਅੰਦਰੋਂ ਪੀਲੇ ਰੰਗ ਦਾ ਹਦਵਾਣਾ, ਉਹ ਉਸ ਦੀ ਖੇਤੀ ਕਰਦੇ ਹਾਂ, ਅਤੇ ਜੋ ਕਿ ਦੂਸਰੇ ਆਮ ਖਰਬੂਜੇ ਦੇ ਨਾਲੋਂ ਬਹੁਤ ਵਧੀਆ ਰੇਟ 'ਤੇ ਵਿਕਦਾ ਹੈ। ਬਾਕੀ ਇਹ ਇਸ ਖਰਬੂਜੇ 'ਤੇ ਥੋੜ੍ਹਾ ਖਰਚਾ ਜ਼ਿਆਦਾ ਆਉਂਦਾ, ਜਿਹਦਾ ਸੀਡ ਵੀ ਬਹੁਤ ਮਹਿੰਗਾ ਅਤੇ ਪਰ ਉਹ ਖਰਚੇ ਕੱਢ ਕੇ ਬਹੁਤ ਵਧੀਆ ਕਹਿ ਲਓ ਅਸੀਂ ਉਹਦਾ ਖੇਤੀ ਕਰ ਰਹੇ ਹਾਂ। ਲੋਕਾਂ ਨੂੰ ਕਈ ਵਾਰੀ ਮੰਡੀ ਦੇ ਵਿੱਚ ਧੱਕੇ ਖਾਣੇ ਪੈਂਦੇ ਆ ਖਰਬੂਜੇ ਲੈ ਕੇ ਜਾਣ ਲਈ, ਵੇਚਣ ਲਈ। ਸਾਨੂੰ ਇਸ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਅਸੀਂ ਵਧੀਆ ਵਰਾਇਟੀ ਦਾ ਖਰਬੂਜਾ ਤਿਆਰ ਕਰਦੇ ਹਾਂ ਅਤੇ ਬੋਬੀ ਖਰਬੂਜਾ ਜਿਵੇਂ ਆਪ ਅਗਲੇ ਮੰਗ ਕੇ ਲੈ ਕੇ ਜਾਂਦੇ ਆ। ਇਸ ਤੋਂ ਬਾਅਦ ਅਸੀਂ ਝੋਨੇ ਦੀ ਖੇਤੀ ਕਰਦੇ ਹਾਂ, ਬਾਸਮਤੀ ਦੀ ਵੀ ਕਰਦੇ ਹਾਂ। ਉਹ ਵੀ ਸਾਰੇ ਕਹਿ ਲਓ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਸਾਰੀ ਖੇਤੀ ਕਰਦੇ ਹਾਂ। ਜਦੋਂ ਝੋਨੇ ਦੀ ਕਟਾਈ ਹੁੰਦੀ ਹੈ ਜੀ, ਅਸੀਂ ਕਦੇ ਵੀ ਆਪਣੇ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾਈ। ਜੋ ਵੀ ਆ ਸਾਰੀ ਇੱਥੇ ਸਾਰੇ ਮਲਚਰ ਕਰਕੇ, ਪਲਾਓ ਕਰਕੇ, ਸਾਰੀ ਵਿੱਚ ਦੱਬ ਕੇ ਹੀ ਵਰਤਦੇ ਹਾਂ।
ਸਾਰੇ ਬਹੁਤ ਬਹੁਤ ਵਧੀਆ। ਕਈ ਕਿਸਾਨ ਕਹਿੰਦੇ ਜੀ ਬਹੁਤ ਔਖਾ ਕੰਮ ਆ। ਔਖਾ ਜਦੋਂ ਕੁਛ ਕਰਨਾ ਹੋਵੇ, ਉਹਦੇ ਲਈ ਔਖਾ ਨਹੀਂ ਹੁੰਦਾ। ਅਤੇ ਉਹਦੇ 'ਤੇ ਇਹ ਆ ਵੀ ਜ਼ਰੂਰ ਖਰਚਾ ਜ਼ਰੂਰ ਜ਼ਿਆਦਾ ਆ ਜਾਂਦਾ, ਆਪਣੇ ਡੀਜ਼ਲ ਦਾ ਖਰਚਾ ਜ਼ਿਆਦਾ ਆਉਂਦਾ, ਮਸ਼ੀਨਰੀ 'ਤੇ ਖਰਚਾ ਆ ਜਾਂਦਾ, ਟਰੈਕਟਰ ਵੀ ਵੱਡਿਆਂ ਦਾ ਕੰਮ ਹੋ ਜਾਂਦਾ ਜ਼ਿਆਦਾ। ਪਰ ਹੁਣ ਸਾਨੂੰ ਕੋਈ ਪ੍ਰੋਬਲਮ ਨਹੀਂ, ਜਿੱਦਾਂ ਟਰੈਕਟਰ ਵੀ ਵੱਡੇ ਆ ਗਏ, ਮਸ਼ੀਨਰੀ ਵੀ ਸਾਡੇ ਕੋਲ ਪ੍ਰੋਵਾਈਡ ਹੋ ਗਈ ਆ। ਅਤੇ ਉਹਦਾ ਸਾਰੀ ਅਸੀਂ ਜਿੰਨੀ ਪਰਾਲੀ ਆ ਝੋਨੇ ਦੀ, ਸਾਰੀ ਮਲਚ ਕਰਕੇ, ਪਲਾਓ ਕਰਕੇ, ਵਿੱਚ ਦੱਬ ਕੇ, ਫਿਰ ਵਾਹ ਕੇ, ਫਿਰ ਆਲੂ ਦੀ ਬਿਜਾਈ ਕਰਦੇ ਹਾਂ।
ਮੇਰਾ ਨਾਮ ਰਜਿੰਦਰ ਸਿੰਘ, ਪਿੰਡ ਨਸੀਰੇਵਾਲ, ਡਿਸਟ੍ਰਿਕਟ ਕਪੂਰਥਲਾ ਦੇ ਰਹਿਣ ਵਾਲੇ ਹਾਂ। ਸਾਡੇ ਕੋਲ 45 ਕੁ ਕਿੱਲੇ ਜ਼ਮੀਨ ਦੇ ਹੈਗੇ ਆਪਦੇ ਜਿਹੜੇ, ਬਾਕੀ ਕੋਈ ਠੇਕੇ 'ਤੇ ਲੈ ਕੇ ਵੀ ਖੇਤੀ ਕਰਦੇ ਹਾਂ। ਹੁਣ ਵਾਲੀ ਖੇਤੀ ਦਾ ਅਤੇ ਪੁਰਾਣੀ ਖੇਤੀ ਦਾ ਬਹੁਤ ਅੰਤਰ ਆ। ਅੱਗੇ ਸਮੇਂ ਹੋਰ ਹੁੰਦੇ ਸੀਗੇ। ਅੱਗੇ ਤਾਂ ਕਹਿੰਦੇ ਹੁੰਦੇ ਜੇ ਦੱਬ ਕੇ ਵਾਹ ਰੱਜ ਕੇ ਖਾ, ਉਹ ਹੁਣ ਗੱਲਾਂ ਨਹੀਂ ਹੈਗੀਆਂ, ਉਹ ਗੱਲਾਂ ਹੀ ਨਹੀਂ ਰਹਿ ਗਈਆਂ ਪਿਛਲੀਆਂ। ਹੁਣ ਤਾਂ ਨਵਾਂ ਯੁੱਗ ਆ ਗਿਆ, ਹੁਣ ਮੁੰਡੇ ਨਵੀਆਂ ਨਵੀਆਂ ਤਕਨੀਕਾਂ ਦੇ ਨਾਲ ਖੇਤੀ ਕਰਦੇ ਆ, ਨਵੇਂ ਨਵੇਂ ਸੰਦ ਆ ਗਏ ਆ। ਅੱਗੇ ਵਾਲੀਆਂ ਉਹ ਗੱਲਾਂ ਨਹੀਂ ਰਹਿ ਗਈਆਂ। ਸਾਡੇ ਟਾਈਮ ਤਾਂ ਉਦੋਂ ਪਹਿਲਾਂ ਪਸ਼ੂਆਂ ਦੇ ਨਾਲ ਹੁੰਦੀ ਹੁੰਦੀ ਸੀ ਖੇਤੀ, ਉਹ ਹੱਲਾਂ ਹੁੰਦੀਆਂ ਸੀ ਐਡੀਆਂ ਹਲਟਾਵੇਂ ਦੂਰੇ ਹਲ ਦੇ ਨਾਲ ਜ਼ਮੀਨ ਹਲਟਾਉਂਦੇ ਹੁੰਦੇ ਸੀ। ਹੁਣ ਤਾਂ ਜਦੋਂ ਦੇ ਟਰੈਕਟਰ ਆ ਗਿਆ, ਹੁਣ ਮੁੜ ਕੇ ਸਾਰਿਆਂ ਤੋਂ ਪਹਿਲਾਂ ਟਰੈਕਟਰ ਲਿਆ ਸੀ ਮੇਰਾ ਖਿਆਲ ਅਸੀਂ ਇਲਾਕੇ 'ਚ। ਉਦੋਂ ਇੱਥੇ ਸਾਡੇ ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਸੀ ਹੁੰਦਾ ਜਦੋਂ ਅਸੀਂ ਟਰੈਕਟਰ ਲਿਆ ਵਾ। ਅਤੇ ਟਰੈਕਟਰ ਦੇ ਨਾਲ ਫਿਰ ਅਸੀਂ ਖੇਤੀ ਕਰਦੇ ਰਹੇ ਹਾਂ। ਬੇਟਾ ਉਦੋਂ ਪੜ੍ਹਦਾ ਸੀਗਾ, ਮੈਂ ਖੇਤੀ ਕਰਦਾ ਹੁੰਦਾ, ਇਕੱਲਾ ਹੀ ਕਰਦਾ ਰਿਹਾ ਨੌਕਰ ਰੱਖ ਕੇ। ਹੁਣ ਇਹ ਬਾਅਦ 'ਚ ਹੁਣ ਇਹਦੀ ਜ਼ਿੰਮੇਵਾਰੀ ਕਰ ਦਿੱਤੀ ਆ, ਇਹ ਹੀ ਕਰਦਾ ਸਾਰੇ ਕੰਮ। ਮੈਂ ਹੁਣ ਰਿਟਾਇਰਮੈਂਟ ਲਈ ਆ। ਪਹਿਲਾਂ ਖਰਬੂਜੇ ਹੋਰ ਵੀ ਹੁੰਦੇ ਸੀਗੇ ਉਦੋਂ, ਇਹ ਆਹ ਕੁਆਲਿਟੀਆਂ ਜਿਹੜੀਆਂ ਹੁਣ ਆ ਇਹ ਨਹੀਂ ਸੀ ਹੁੰਦੀਆਂ ਹੁੰਦੀਆਂ। ਹੁਣ ਤਾਂ ਨਵੇਂ ਨਵੇਂ ਬੀ ਆ ਗਏ ਨਾ, ਬੋਬੀ ਖਰਬੂਜਾ ਲਾਉਂਦੇ ਹਾਂ, ਮਤੀਰਾ ਲਾਉਂਦੇ ਹਾਂ ਤਿੰਨ ਚਾਰ ਤਰ੍ਹਾਂ ਦਾ, ਕੋਈ ਵਿੱਚੋਂ ਰੰਗ ਵਾਲਾ ਹੁੰਦਾ, ਉੱਪਰੋਂ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਉਹ ਵਰਾਇਟੀਆਂ ਕਿੰਨੀਆਂ ਹੀ ਆ ਗਈਆਂ ਹੁਣ। ਹੁਣ ਉਦੋਂ ਵਾਲੀ ਖੇਤੀ ਦਾ ਅਤੇ ਹੁਣ ਵਾਲੀ ਦਾ ਫਰਕ ਹੀ ਬਹੁਤ ਹੋ ਗਿਆ। ਰੇਟ ਦਾ ਵੀ ਕੋਈ ਪ੍ਰੋਬਲਮ ਨਹੀਂ ਹੁਣ ਤਾਂ, ਇੱਥੇ ਘਰੇ ਹੀ ਆ ਕੇ ਵਪਾਰੀ ਚੁੱਕ ਕੇ ਲੈ ਜਾਂਦੇ ਆ। ਉਦੋਂ ਸਾਧਨ ਨਹੀਂ ਸੀ ਹੁੰਦੇ, ਖੇਤੀ ਹੈ ਤਾਂ ਸਸਤੀ ਦੂਰੇ, ਉਦੋਂ ਕੋਈ ਖਰਚੇ ਨਹੀਂ ਸੀ ਹੈਗੇ, ਖਰਚੇ ਥੋੜ੍ਹੇ ਹੁੰਦੇ ਸੀ। ਸੁਲਤਾਨਪੁਰ ਤੱਕ ਕੋਈ ਜੇ ਜਾਣਾ ਕਿਸੇ ਨੇ, ਪਹਿਲੀ ਗੱਲ ਤਾਂ ਜਾਂਦਾ ਹੀ ਕੋਈ ਨਹੀਂ, ਜੇ ਜਾਂਦਾ ਸੀ ਤਾਂ ਤੁਰ ਕੇ ਚਲਾ ਜਾਂਦਾ ਸੀਗਾ। ਹੁਣ ਤਾਂ ਜੇ ਕਿਸੇ ਨੇ ਮੋਟਰ 'ਤੇ ਵੀ ਜਾਣਾ, ਉਹ ਵੀ ਮੋਟਰਸਾਈਕਲ 'ਤੇ ਜਾਂ ਗੱਡੀ 'ਤੇ ਜਾਂਦਾ। ਤੁਰ ਕੇ ਤੁਰਨ ਵਾਲਾ ਤਾਂ ਹੁਣ ਗੱਲ ਹੀ ਨਹੀਂ ਰਹਿ ਗਈ ਕੋਈ। ਉਦੋਂ ਖਰਚੇ ਕੋਈ ਹੈ ਨਹੀਂ ਸੀ ਫਾਲਤੂ ਜਿਹੜੇ ਖਰਚੇ ਆ। ਹੁਣ ਤਾਂ ਖਰਚਿਆਂ ਦਾ ਹੀ ਨਹੀਂ ਪਤਾ ਲੱਗਦਾ। ਹੁਣ ਤਾਂ ਜੇ ਬੱਚਾ ਵਾ ਪੜ੍ਹਨ ਜਾਂਦਾ, ਉਹ ਵੀ ਕਹਿੰਦਾ ਮੈਂ ਮੋਟਰਸਾਈਕਲ ਤੋਂ ਬਗੈਰ ਪੜ੍ਹਨ ਨਹੀਂ ਜਾਣਾ ਸਕੂਲੇ। ਪਹਿਲਾਂ ਦੂਰੇ ਰੀਪਰ ਹੁੰਦੇ ਸੀਗੇ, ਉਹਦੇ ਨਾਲ ਪਹਿਲਾਂ ਮੁੱਢ ਵੱਢਣੇ, ਜਦੋਂ ਝੋਨਾ ਦੂਰੇ ਫਿਰ ਮੁੱਢ ਵੱਢ ਕੇ ਉਹ 2-3 ਦਿਨ ਸੁੱਕਦੇ ਰਹਿਣੇ, ਫਿਰ ਤਵੀਆਂ ਫੇਰ ਦੇਣੀਆਂ, ਤਵੀਆਂ ਫੇਰ ਕੇ ਫਿਰ ਉੱਤੋਂ ਦੀ 2-3 ਵਾਰਾਂ ਫੇਰ ਕੇ ਤਵੀਆਂ 'ਤੇ ਫਿਰ ਹਲ ਫੇਰਨੇ, ਟਿੱਲਰ ਫੇਰ ਕੇ। ਉਦੋਂ ਆਹ ਰੂਟਾਵੇਟਰ ਵਗੈਰਾ ਨਹੀਂ ਸੀ ਹੁੰਦੇ ਸੀ। ਇਹ ਹੁਣ ਜਦੋਂ ਦੇ ਰੂਟਾਵੇਟਰ ਆਏ ਆ, ਇਹਦੇ ਨਾਲ ਟਾਈਮ ਦਾ ਕੁਛ ਬਚਤ ਹੁੰਦੀ ਆ। ਉਦੋਂ ਪਹਿਲਾਂ ਨਹੀਂ ਸੀ, ਜ਼ਿਆਦਾ ਵਾਰ ਵਾਹੁਣੀ ਪੈਂਦੀ ਸੀ ਪੈਲੀ ਨੂੰ, ਹੁਣ ਪੈਲੀ ਕੋਈ ਜ਼ਿਆਦਾ ਨਹੀਂ ਵਾਹੁਣੀ ਪੈਂਦੀ। ਇਹਦੇ ਨਾਲ 2-3 ਸੀਆਂ ਲੱਗੀਆਂ ਹੁਣ ਤਾਂ ਪੈਲੀ ਐਂ ਬਰੀਕ ਕਰ ਦਿੰਦੀ ਆ।
ਪਹਿਲਾਂ ਤਾਂ ਪਾਣੀ ਮੇਰਾ ਖਿਆਲ 20 ਫੁੱਟ ਦਾ ਬੋਰ ਪਾਈਪ ਪੈਂਦਾ ਹੁੰਦਾ ਸੀ ਸਾਡੇ। ਇਹ ਸਵੇਰੇ ਲੱਗਿਆ ਤਾਂ ਸ਼ਾਮ ਨੂੰ ਬੋਰ ਹੋ ਜਾਂਦਾ ਸੀਗਾ। ਪਾਣੀ ਤੋਂ ਉੱਪਰ ਪਿਆ ਸੀ, ਉੱਪਰ ਹੀ ਪੱਖੇ ਹੁੰਦੇ ਸੀਗੇ। ਜੇ ਮੋਟਰਾਂ ਤਾਂ ਉਹ ਵੀ ਉੱਪਰ ਹੀ ਪਈਆਂ ਹੁੰਦੀਆਂ ਸੀ ਜ਼ਮੀਨ ਦੇ ਬਰੋਬਰ ਹੀ। ਹੁਣ ਤਾਂ ਖੂਹੀਆਂ ਹੀ 40-40, 50-50 ਫੁੱਟ ਆ। ਜਦੋਂ ਦੀਆਂ ਖੂਹੀਆਂ ਛੁੱਟੀਆਂ ਵਾ, ਆਹ ਦੂਜੀਆਂ ਮੋਟਰਾਂ ਸਮਰਸੀਬਲ ਆਇਆ ਤਾਂ ਜ਼ਿਮੀਂਦਾਰ ਬਚ ਗਿਆ, ਨਹੀਂ ਤਾਂ ਕੋਈ ਖੂਹੀ 'ਚ ਰੋਜ਼ ਆ ਗਿਆ ਸੀ, ਕੋਈ ਕਿਸੇ ਨੂੰ ਗੈਸ ਪੈ ਗਈ ਸੀ, ਕਿਸੇ ਨੂੰ ਕੁਛ ਹੋ ਗਿਆ ਸੀਗਾ। ਇਹੋ ਜਿਹਾ ਬਹੁਤ ਨੁਕਸਾਨ ਹੋਣ ਡਿਆ ਸੀ ਜ਼ਿਮੀਂਦਾਰ। ਉਹ ਮੋਟਰਾਂ ਦੂਜੀਆਂ ਆਉਣ ਦੇ ਨਾਲ ਬਚਾਅ ਹੋ ਗਿਆ ਦੂਸਰੇ ਜ਼ਿਮੀਂਦਾਰਾਂ ਦਾ। ਉਦੋਂ ਡਿਮ ਲਾਈਟ ਵੀ ਡਿਮ ਦਿੰਦੇ ਹੁੰਦੇ ਸੀ, ਡਿਮ 'ਤੇ ਚਲਾਉਣੀ ਜ਼ਿਮੀਂਦਾਰਾਂ ਨੇ। ਹੁਣ ਕੋਈ ਉਹ ਸਮੱਸਿਆ ਨਹੀਂ ਗੀ। ਹੁਣ ਬਿਜਲੀ ਵੀ ਡਿਮ ਨਹੀਂ ਦਿੰਦੇ, ਪੂਰੀ ਦਿੰਦੇ ਜਿੰਨਾ ਚਿਰ ਦਿੰਦੇ ਆ।
ਆਮ ਏਰੀਆ ਦੇ ਵਿੱਚ ਪੰਜਾਬ 'ਚ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਅੱਗ ਲੱਗ ਰਹੀ ਆ, ਜੋ ਕਿ ਵਾਤਾਵਰਨ ਨੂੰ ਬਹੁਤ ਖਰਾਬ ਕੀਤਾ ਜਾ ਰਿਹਾ ਹੈ। ਅਤੇ ਸਾਡਾ ਇਹ ਜਿਹੜਾ ਆਲੂ ਦਾ ਏਰੀਆ, ਇੱਥੇ ਬਹੁਤ ਜ਼ਿਆਦਾ ਕਿਸਾਨ ਜਿਹੜੇ ਆ ਉਹ ਸਾਰੇ ਮਲਚਿੰਗ ਕਰਕੇ, ਪਲੋ ਕਰਕੇ ਹੀ ਖੇਤੀ ਕਰਦੇ ਆ ਅਤੇ ਇਸ ਲਈ ਸਾਡੇ ਕੋਈ ਧੂੰਏ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਨਵਾਇਰਮੈਂਟ ਬਹੁਤ ਸਾਫ਼ ਸੁਥਰਾ ਰੱਖਦੇ ਹਾਂ, ਕਿਉਂਕਿ ਸਾਡੀ ਧਰਤੀ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਨ੍ਹਾਂ ਨੇ ਸਾਨੂੰ ਪਹਿਲਾਂ ਹੀ ਪਵਨ ਗੁਰੂ ਪਾਣੀ ਪਿਤਾ ਦੇ ਸਿਖਾਇਆ ਕਿ ਅਸੀਂ ਕੋਈ ਵੀ ਨਾ ਪਾਣੀ ਗੰਦਾ ਕਰੀਏ ਅਤੇ ਨਾ ਅਸੀਂ ਹਵਾ ਨੂੰ ਗੰਦੇ ਕਰੀਏ। ਇਸ ਲਈ ਉਹਨਾਂ ਦੇ ਫਲਸਫੇ 'ਤੇ ਚੱਲਦੇ ਹੋਏ ਅਸੀਂ ਸਾਰਾ ਖੇਤੀ ਆਪਣੀ ਉਹਦੇ ਅਕੋਰਡਿੰਗ ਸਾਰੀ ਕਰਦੇ ਹਾਂ। ਅਤੇ ਫਿਰ ਕੁਛ ਸਾਡੇ ਸਰਕਾਰਾਂ ਜਾਂ ਸਾਡੇ ਖੇਤੀਬਾੜੀ ਮਹਿਕਮੇ ਕਹਿੰਦੇ ਜੀ ਪਰਾਲੀ ਚੁੱਕ ਲਓ, ਖੇਤਾਂ ਦੇ ਵਿੱਚੋਂ ਪਰਾਲੀ ਚੁਕਾਉਣ ਦਾ ਨੁਕਸਾਨ ਹੋ ਰਿਹਾ। ਅਸੀਂ ਕਦੇ ਵੀ ਚੁੱਕਣ ਵਾਲਾ ਕੰਮ ਨਹੀਂ ਕਰਦੇ, ਵਿੱਚ ਵਾਹ ਕੇ ਉਹਦੀ ਸਾਰੀ ਜਿੰਨੀ ਆ ਰੈਜ਼ੀਡਿਊ ਆ ਸਾਰਾ ਵਿੱਚ ਵਾਹ ਕੇ ਹੀ ਕੰਮ ਕਰਦੇ ਹਾਂ। ਉਸ ਦਾ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ। ਸਾਨੂੰ 7 ਸਾਲ ਹੋ ਗਏ ਬਿਲਕੁਲ ਕਦੇ ਵੀ ਇੱਕ ਪਰਾਲੀ ਦੇ ਡੱਕੇ ਨੂੰ ਅੱਗ ਨਹੀਂ ਲਗਾਈ। ਅਤੇ ਜਦੋਂ ਤੋਂ ਅਸੀਂ ਇਸ ਤਰ੍ਹਾਂ ਸਾਰੀ ਪਰਾਲੀ ਵਿੱਚ ਵਾਹ ਕੇ ਸਾਰੀ ਖੇਤੀ ਕਰ ਰਹੇ ਹਾਂ, ਅਤੇ ਸਾਡੇ ਉਹ ਤੋਂ ਬਾਅਦ ਜਦੋਂ ਆਲੂ ਦੀ ਫਸਲ ਹੁੰਦੀ ਆ, ਉਹਦਾ ਝਾੜ ਪਹਿਲਾਂ ਦੇ ਨਾਲੋਂ ਵਧਣਾ ਸ਼ੁਰੂ ਹੋ ਗਿਆ ਅਤੇ ਹੁਣ ਅਸੀਂ ਹੌਲੀ ਹੌਲੀ ਖਾਦਾਂ ਘਟਾ ਰਹੇ ਹਾਂ। ਜਿਵੇਂ ਪਹਿਲਾਂ ਲੋਕ 4-5 ਬੋਰੇ DAP 'ਤੇ ਚਲੇ ਗਏ ਸੀ ਆਲੂ ਵਾਸਤੇ, ਹੁਣ ਅਸੀਂ ਹੌਲੀ ਹੌਲੀ ਘਟਾ ਕੇ 2-2.5 ਬੋਰੇ 'ਤੇ ਲੈ ਆਏ ਹਾਂ। ਅਤੇ ਬਾਕੀ ਇਹਦਾ ਐਕਸਪੀਰੀਅੰਸ ਅਸੀਂ ਖੁਦ ਆਪ ਕਰ ਚੁੱਕੇ ਹਾਂ। ਸਾਨੂੰ ਥੋੜ੍ਹੇ ਖੇਤ ਜਿੱਦਾਂ ਝੋਨਾ ਵਢਾ ਕੇ ਸਾਨੂੰ ਪਰਾਲੀ ਦੀ ਲੋੜ ਹੁੰਦੀ ਹੈ ਆਲੂ ਢੱਕਣ ਵਾਸਤੇ, ਉਹ ਹੱਥ ਨਾਲ ਵਢਾ ਕੇ ਜਿੱਥੇ ਖੇਤ ਦੇ ਵਿੱਚੋਂ ਪਰਾਲੀ ਚੁੱਕ ਲਈਦੀ ਆ, 3-4 ਕਿੱਲੇ ਸਾਨੂੰ ਇੱਦਾਂ ਕਟਾਉਣਾ ਪੈਂਦਾ ਉਸ ਦਾ, ਅਤੇ ਜਿੱਥੇ ਪਰਾਲੀ ਵਿੱਚ ਦੱਬੀ ਆ ਉਹਦਾ ਬਹੁਤ ਜ਼ਮੀਨ ਅਸਮਾਨ ਦਾ ਉੱਥੇ ਫਸਲ ਦਾ ਫਰਕ ਹੁੰਦਾ ਅਤੇ ਉਹਦੇ ਝਾੜ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਨਿਕਲਦਾ। ਅਤੇ ਬਾਕੀ ਜਿਹੜੀ ਜਿੰਨੀ ਵੀ ਅਸੀਂ ਖੇਤੀ ਕਰਦੇ ਹਾਂ, ਸਾਰੀ ਯੂਨੀਵਰਸਿਟੀ ਦੇ ਰਿਕਮੈਂਡੇਸ਼ਨ ਦੇ ਅਕੋਰਡਿੰਗ ਜੋ ਖਾਦਾਂ ਦਵਾਈਆਂ ਵਰਤਦੇ ਹਾਂ, ਸਾਰੀ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਹੀ ਕੀਤੀ ਜਾਂਦੀ ਆ। ਕੋਈ ਵੀ ਲੋਕਾਂ ਵਾਂਗੂ ਨਹੀਂ ਸਿਫਾਰਿਸ਼ ਕੀਤੀਆਂ ਦਵਾਈਆਂ ਉਹ ਕਦੇ ਵੀ ਵਰਤਦੇ ਨਹੀਂ। ਅਸੀਂ ਬਿਲਕੁਲ ਘਰੇਲੂ ਬਗੀਚੀ ਜਿੱਦਾਂ ਸਬਜ਼ੀ ਦੀ ਵੀ ਨਾਲ ਕੰਮ ਕਰਦੇ ਹਾਂ, ਆਪਣੇ ਖਾਣ ਵਾਸਤੇ ਵੀ ਲਗਾਈ ਦੀ ਆ, ਉਸ ਤਰ੍ਹਾਂ ਵੀ ਲਗਾਈ ਦੀ ਆ। ਬਿਲਕੁਲ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ ਆ। ਤੁਹਾਡੇ ਸਾਹਮਣੇ ਜਿਹੜੀ ਆ ਦੇਖ ਲਓ।
ਸਬਜ਼ੀ ਆ ਬਿਲਕੁਲ ਬਿਨਾਂ ਖਾਦ ਤੋਂ, ਬਿਨਾਂ ਸਪਰੇਅ ਤੋਂ ਬਹੁਤ ਵਧੀਆ ਲੌਕੀ ਵੀ ਤਿਆਰ ਹੋ ਰਹੀ ਹੈ, ਹੋਰ ਵੀ ਸਬਜ਼ੀਆਂ ਹੋ ਜਾਂਦੀਆਂ।
ਮੇਰਾ ਨਾਮ ਡਾਕਟਰ ਅਮਿਤ ਕੌਲ ਹੈ ਤੇ ਮੈਂ ਫਸਲ ਵਿਗਿਆਨ ਵਿਭਾਗ ਦੇ ਵਿੱਚ ਪਸਾਰ ਮਾਹਿਰ ਦੇ ਵਜੋਂ ਤੈਨਾਤ ਹਾਂ। ਜਿਵੇਂ ਕਿ ਸਾਨੂੰ ਪਤਾ ਹੈ ਕਿ ਕਣਕ ਝੋਨਾ ਫਸਲੀ ਚੱਕਰ ਜਿਹੜਾ ਪੰਜਾਬ ਦੇ ਵਿੱਚ ਕਾਫੀ ਰਕਬੇ ਦੇ ਉੱਤੇ ਚੱਲਦਾ ਆ ਰਿਹਾ ਹੈ ਤੇ ਜਿਹਦੇ ਨਾਲ ਸਾਡੇ ਕੋਲੇ ਦੋ ਸਮੱਸਿਆਵਾਂ ਨੇ, ਪਾਣੀ ਦੀ ਤੇ ਪਰਾਲੀ ਦੀ। ਇਹ ਦੋ ਗੰਭੀਰ ਸਮੱਸਿਆ ਵੀ ਨੇ ਤੇ ਅੱਜ ਕੱਲ੍ਹ ਜਿਵੇਂ ਆਪਾਂ ਨੂੰ ਪਤਾ ਹੈ ਕਿ ਰਕਬਾ ਵੀ ਘਟਦਾ ਜਾ ਰਿਹਾ ਤੇ ਪ੍ਰਤੀ ਵਰਗ ਰਕਬੇ ਵਿੱਚੋਂ ਵੱਧ ਆਮਦਨ ਜਿਹੜੀ ਹੋਣੀ ਹੈ ਉਹ ਵੀ ਜ਼ਰੂਰੀ ਹੈ। ਇਸ ਲਈ ਕਿਸਾਨ ਵੀਰੋ, ਸਾਨੂੰ ਸਾਰਿਆਂ ਨੂੰ ਇਹ ਤਰਜੀਹ ਦੇਣੀ ਚਾਹੀਦੀ ਹੈ ਕਿ ਕਣਕ ਝੋਨੇ ਤੋਂ ਇਲਾਵਾ ਜਾਂ ਕਣਕ ਝੋਨੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਮੂੰਗੀ ਦੀ ਫਸਲ, ਇਹਨੂੰ ਆਪਾਂ ਜੇ ਲੈ ਲਈਏ, ਉਹਦੇ ਨਾਲ ਕੀ ਹੋਊਗਾ ਕਿ ਇੱਕ ਤਾਂ ਸਾਡੀ ਤੀਸਰੀ ਫਸਲ ਆ ਜਾਊਗੀ, ਉਹਦੇ ਨਾਲ ਆਮਦਨ ਵਧੂਗੀ। ਦੂਸਰਾ ਇਹ ਹੈ ਕਿ ਮੂੰਗੀ ਵਰਗੀਆਂ ਜਿਹੜੀਆਂ ਫਸਲਾਂ ਨੇ, ਇਹ ਹਵਾ ਵਿਚਲੀ ਨਾਈਟ੍ਰੋਜਨ ਜਿਹੜੀ ਹੈ ਉਸ ਤੱਤ ਨੂੰ ਜ਼ਮੀਨ ਦੇ ਵਿੱਚ ਫਿਕਸ ਕਰਦੀਆਂ ਨੇ ਤੇ ਜਿਹਦੇ ਨਾਲ ਉਪਜਾਊ ਸ਼ਕਤੀ ਵੀ ਵੱਧਦੀ ਹੈ ਤੇ ਨਾਲ ਦੀ ਨਾਲ ਸਾਡੀ ਜਿਹੜੀ ਆ ਉਹ ਆਮਦਨ ਵੀ ਵਧੂਗੀ। ਜਿਵੇਂ ਕਿ ਮੂੰਗੀ ਜਿਹੜੀ ਹੈ ਉਹ 20 ਮਾਰਚ ਤੋਂ 10 ਅਪ੍ਰੈਲ ਦੇ ਵਿੱਚ ਉਹਦਾ ਆਪਾਂ ਬਿਜਾਈ ਦਾ ਸਮਾਂ ਹੈ। PAU ਵੱਲੋਂ ਸਿਫਾਰਿਸ਼ ਕਿਸਮਾਂ ਨੇ SML 1827 ਤੇ 832, 12 ਕਿਲੋ ਕਿੱਲੇ ਦਾ ਬੀਜ ਆਪਾਂ ਪਾ ਕੇ ਤੇ ਇਹਨਾਂ ਦੀ ਬਿਜਾਈ ਜਿਹੜੀ ਆ ਉਹ ਕਰਕੇ ਤੇ ਵਧੀਆ ਝਾੜ ਲੈ ਸਕਦੇ ਹਾਂ। ਜੂਨ ਦੇ ਵਿੱਚ ਇਹਦੀ ਵਾਢੀ ਕਰਕੇ ਤੇ ਉਸ ਤੋਂ ਬਾਅਦ ਆਪਾਂ ਝੋਨਾ ਲੈ ਸਕਦੇ ਹਾਂ। ਪਰ ਜੇ ਕਿਸਾਨ ਵੀਰੋ ਆਪਾਂ ਇਸ ਫਸਲੀ ਚੱਕਰ ਤੋਂ ਇਲਾਵਾ ਕੋਈ ਹੋਰ ਫਸਲੀ ਚੱਕਰ ਅਪਣਾ ਲਈਏ ਤੇ ਉਹ ਜ਼ਿਆਦਾ ਵਧੀਆ ਰਹਿਣਗੇ। ਜਿਵੇਂ ਕਿ ਜੇ ਆਪਾਂ ਗੱਲ ਕਰੀਏ ਕਿ ਜਿੱਥੇ ਆਪਾਂ ਆਲੂ ਨੇ, ਆਲੂ ਤੋਂ ਬਾਅਦ ਆਪਾਂ ਮੂੰਗੀ ਲੈ ਸਕਦੇ ਹਾਂ, ਮੂੰਗੀ ਤੋਂ ਬਾਅਦ ਆਪਾਂ ਮੱਕੀ ਦੀ ਜਿਹੜੀ ਫਸਲ ਲੈ ਸਕਦੇ ਹਾਂ। ਇਹ ਵਪਾਰਕ ਫਸਲਾਂ ਜਦੋਂ ਆਪਾਂ ਵਿੱਚ ਫਸਲੀ ਚੱਕਰ ਦੇ ਵਿੱਚ ਲੈ ਲੈਂਦੇ ਹਾਂ, ਉਹਦੇ ਨਾਲ ਸਾਡਾ ਕੀ ਹੈ, ਆਮਦਨ ਦੇ ਵਿੱਚ ਬਹੁਤ ਵਾਧਾ ਹੋ ਜਾਂਦਾ ਤੇ ਸਾਨੂੰ ਇਹਨਾਂ ਫਸਲਾਂ ਦੇ ਨਾਲ ਕੀ ਹੈ, ਜਦੋਂ ਆਪਾਂ ਵਿੱਚ ਇੱਕ ਕੋਈ ਵੀ ਫਲੀਦਾਰ ਜਿਹੜੀ ਫਸਲ ਆ ਉਹ ਲੈਂਦੇ ਹਾਂ ਤੇ ਉਹਦੇ ਨਾਲ ਜੈਵਿਕ ਜਿਹੜੀ ਕਾਰਬਨ ਹੈ ਜਾਂ ਆਪਣਾ ਜ਼ਮੀਨ ਦੀ ਉਪਜਾਊ ਸ਼ਕਤੀ ਜਿਹਨੂੰ ਕਹਿ ਦਿੰਦੇ ਹਾਂ, ਉਹ ਵੱਧਦੀ ਹੈ। ਤੇ ਇਹ ਜੇ ਆਪਾਂ ਇੱਕ ਹੋਰ ਜੇ ਆਪਾਂ ਗੱਲ ਵੱਲ ਧਿਆਨ ਦਈਏ ਕਿ ਜਿਵੇਂ ਕਣਕ ਝੋਨਾ ਫਸਲੀ ਚੱਕਰ ਹੈ, ਉਹਦੇ ਵਿੱਚ ਕੀ ਹੈ ਕਿ ਤਕਰੀਬਨ 180 ਤੋਂ 200 ਸੈਂਟੀਮੀਟਰ ਪਾਣੀ ਲੱਗਦਾ ਪੂਰੇ ਫਸਲੀ ਚੱਕਰ ਦੇ ਵਿੱਚ ਤੇ ਤਕਰੀਬਨ 26-27 ਪਾਣੀ ਜੇ ਆਪਾਂ ਗਿਣ ਕੇ ਗੱਲ ਕਰ ਲਈਏ ਤੇ ਇੰਨੇ ਕੁ ਅਪਰੋਕਸੀਮੇਟ ਜਾਂ ਤਕਰੀਬਨ ਇੰਨੇ ਕੁ ਪਾਣੀ ਲੱਗ ਜਾਂਦੇ ਨੇ। ਤੇ ਜੇ ਆਪਾਂ ਗੱਲ ਕਰੀਏ ਦੂਸਰੇ ਫਸਲੀ ਚੱਕਰਾਂ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਆਪਾਂ ਮਟਰ, ਮੂੰਗੀ, ਸੋਇਆਬੀਨ ਲੈ ਲਈਏ ਜਾਂ ਆਪਾਂ ਆਲੂ, ਉਸ ਤੋਂ ਬਾਅਦ ਮੂੰਗੀ ਜਾਂ ਆਪਾਂ ਮੱਕੀ ਦੀ ਬਿਜਾਈ ਕਰੀਏ, ਇਹਦੇ ਵਿੱਚ ਕੀ ਹੈ, ਇੱਕ ਤਾਂ ਸਾਡੇ ਪਾਣੀ ਜਿਹੜੇ ਨੇ ਉਹ 15-16 ਪਾਣੀ ਲੱਗਦੇ ਨੇ, ਦੂਸਰਾ ਪਰਾਲੀ ਦੀ ਸਮੱਸਿਆ ਤੋਂ ਆਪਾਂ ਨਿਜਾਤ ਪਾ ਲੈਂਦੇ ਹਾਂ ਤੇ ਨਾਲ ਦੀ ਨਾਲ ਸਾਡੀ ਆਮਦਨ ਜਿਹੜੀ ਹੈ ਉਹ ਬਹੁਤ ਜਿਹੜੀ ਹੈ ਉਹ ਵੱਧ ਜਾਂਦੀ ਹੈ। ਤੇ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਕਿ ਫਸਲੀ ਚੱਕਰ ਇਸ ਤੋਂ ਇਲਾਵਾ ਜੇ ਆਪਾਂ ਆਲੂਆਂ ਦੇ ਆਧਾਰ 'ਤੇ ਜਾਂ ਇੱਕ ਮੂੰਗਫਲੀ, ਜਿਵੇਂ ਬਹਾਰ ਰੁੱਤ ਦੀ ਮੂੰਗਫਲੀ ਦੀ ਸਿਫਾਰਿਸ਼ ਯੂਨੀਵਰਸਿਟੀ ਨੇ ਕੀਤੀ ਹੈ, ਇਹਦੇ ਬੇਸ ਦੇ ਉੱਤੇ ਜਿਹੜੇ ਫਸਲੀ ਚੱਕਰ ਨੇ, ਆਲੂ ਹੈ, ਆਲੂ ਤੋਂ ਬਾਅਦ ਆਪਾਂ ਬਹਾਰ ਰੁੱਤ ਦੀ ਮੂੰਗਫਲੀ ਬੀਜ ਕੇ ਉਸ ਤੋਂ ਬਾਅਦ ਮੱਕੀ ਲਗਾ ਸਕਦੇ ਹਾਂ, ਜਾਂ ਆਪਾਂ ਮਟਰ ਬੀਜ ਕੇ ਉਸ ਤੋਂ ਬਾਅਦ ਬਹਾਰ ਰੁੱਤ ਦੀ ਮੂੰਗਫਲੀ ਬੀਜ ਕੇ ਉਸ ਤੋਂ ਬਾਅਦ ਆਪਾਂ ਮੱਕੀ ਦੀ ਬਿਜਾਈ ਕਰ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਮੱਕੀ ਦੀ ਜਗ੍ਹਾ ਜਿਹੜੀ ਸਾਉਣੀ ਰੁੱਤ ਦੀ ਮੂੰਗੀ ਹੈ ਉਹਦੀ ਬਿਜਾਈ ਕਰ ਸਕਦੇ ਹਾਂ ਬਹਾਰ ਰੁੱਤ ਦੀ ਮੂੰਗਫਲੀ ਜਿਹੜੀ ਆ ਉਹਨੂੰ ਨਾਲ ਲੈ ਕੇ। ਜਿਹੜੀ ਬਹਾਰ ਰੁੱਤ ਦੀ ਮੂੰਗਫਲੀ ਹੈ, ਉਹਦਾ ਜਿਹੜਾ ਬਿਜਾਈ ਦਾ ਸਮਾਂ ਜਿਹੜਾ ਆ ਉਹ ਹੈਗਾ ਜੀ 15 ਕੁ ਫਰਵਰੀ ਤੋਂ ਆਪਾਂ ਉਹਦੀ ਬਿਜਾਈ ਕਰ ਸਕਦੇ ਹਾਂ ਐਂਡ ਫਰਵਰੀ ਤੱਕ। ਅਤੇ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕਿਸਮਾਂ J87 ਅਤੇ ਇੱਕ TG37 ਇਹ ਕਿਸਮ ਹੈ। J87 ਜਿਹੜੀ ਕਿਸਮ ਹੈ, ਇਹਦਾ ਜਿਹੜਾ ਦਾਣਾ ਕਾਫੀ ਜਿਹੜਾ ਮੋਟਾ, ਜੇ ਆਪਾਂ ਗੱਲ ਕਰੀਏ 100 ਦਾਣਿਆਂ ਦਾ ਭਾਰ ਤਕਰੀਬਨ 78 ਤੋਂ 79 ਕੁ ਗ੍ਰਾਮ ਹੈ ਅਤੇ ਇਹਦਾ ਪ੍ਰੋਸੈਸਿੰਗ ਲਈ ਵੀ ਬਹੁਤ ਵਧੀਆ ਕਿਸਮ ਹੈ। TG37 ਇਹ ਬਹੁਤ ਵਧੀਆ ਕਿਸਮ ਹੈ। ਇਹਦਾ ਜਿਹੜਾ ਬੀਜ ਹੈ J87 ਦਾ, ਉਹ 48 ਕਿੱਲੋ ਕਿੱਲੇ ਦਾ ਪੈਂਦਾ ਅਤੇ TG37 ਦਾ 32 ਕਿੱਲੋ ਕਿੱਲੇ ਦਾ ਜਿਹੜਾ ਬੀਜ ਆਪਾਂ ਵਰਤ ਕੇ ਬਿਜਾਈ ਕਰ ਸਕਦੇ ਹਾਂ। ਅਤੇ ਇੱਕ ਹੋਰ ਇਹਦਾ ਫਾਇਦਾ ਹੈ ਕਿ ਜਦੋਂ ਆਪਾਂ ਇਹਦੀ ਬਹਾਰ ਰੁੱਤ ਦੀ ਮੂੰਗਫਲੀ ਆ, ਉਹਦੀ ਫਰਵਰੀ 'ਚ ਜਦੋਂ ਆਪਾਂ ਬਿਜਾਈ ਕਰਦੇ ਹਾਂ, ਅੱਧ ਫਰਵਰੀ ਤੋਂ ਬਾਅਦ ਇਹਦੀ ਜਿਹੜੀ ਵਾਢੀ ਆ ਉਹ ਜੂਨ ਦੇ ਵਿੱਚ ਆਰਾਮ ਨਾਲ ਹੋ ਜਾਂਦੀ ਹੈ ਅਤੇ ਜੂਨ ਦੇ ਵਿੱਚ ਅਗਲੀ ਫਸਲ ਅਸੀਂ ਮੱਕੀ ਦੀ ਫਸਲ ਲੈ ਸਕਦੇ ਹਾਂ। ਇਹਦੇ ਨਾਲ ਕੀ ਹੈ ਕਿ ਜਿਹੜੀ ਮੱਕੀ ਦੀ ਫਸਲ ਹੈ, ਜੇ ਝੋਨੇ ਦੀ ਥਾਂ ਆਪਾਂ ਮੱਕੀ ਫਸਲ ਲਵਾਂਗੇ, ਇੱਕ ਤਾਂ ਜਿਹੜੀ ਫਸਲੀ ਵਿਭਿੰਨਤਾ ਹੋ ਜਾਂਦੀ ਹੈ, ਨਾਲ ਦੀ ਨਾਲ ਸਾਡੀ ਜਿਹੜੀ ਕੀ ਹੈ ਆਮਦਨ ਦੇ ਵਿੱਚ ਵਾਧਾ ਹੁੰਦਾ ਅਤੇ ਸਾਨੂੰ ਤਿੰਨ ਫਸਲਾਂ ਦੇ ਨਾਲ ਜਿਹੜਾ ਪ੍ਰਤੀ ਵਰਗ ਰਕਬੇ ਦੇ ਵਿੱਚੋਂ ਅਸੀਂ ਵੱਧ ਆਮਦਨ ਪ੍ਰਾਪਤ ਕਰ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਮਟਰਾਂ ਤੋਂ ਬਾਅਦ ਬਹਾਰ ਰੁੱਤ ਦੀ ਮੂੰਗਫਲੀ ਲੈ ਕੇ ਅਤੇ ਉਹਦੇ ਨਾਲ ਵੀ ਆਪਾਂ ਜਿਹੜੀ ਆਪਣੀ ਆਮਦਨ ਦੇ ਵਿੱਚ ਪ੍ਰਤੀ ਵਰਗ ਰਕਬੇ ਦੇ ਵਿੱਚ ਵਾਧਾ ਕਰ ਸਕਦੇ ਹਾਂ ਆਰਾਮ ਦੇ ਨਾਲ। ਜੇ ਆਪਾਂ ਗੱਲ ਕਰੀਏ ਇਸ ਤੋਂ ਇਲਾਵਾ ਹੋਰ ਸਾਡੇ ਕੋਲੇ ਫਸਲੀ ਚੱਕਰ ਨੇ, ਜਿਵੇਂ ਜੇ ਆਪਾਂ ਸਿੱਧੀ ਬਿਜਾਈ ਵਾਲਾ ਜਿਹੜਾ ਫਸਲੀ ਚੱਕਰ ਹੈ, ਸਿੱਧੀ ਬਿਜਾਈ ਵਾਲੇ ਫਸਲੀ ਚੱਕਰ ਦੇ ਵਿੱਚ ਜਦੋਂ ਆਪਾਂ ਆਲੂ ਲੈ ਲਈਏ, ਆਲੂ ਤੋਂ ਬਾਅਦ ਆਪਾਂ ਪਿਆਜ਼ ਲਗਾ ਸਕਦੇ ਹਾਂ, ਜਾਂ ਸਿੱਧੀ ਬਿਜਾਈ ਤੋਂ ਬਾਅਦ ਆਲੂ, ਆਲੂ ਤੋਂ ਬਾਅਦ ਅਸੀਂ ਮੈਂਥਾ ਜਿਹੜਾ ਉਹਦੀ ਕਾਸ਼ਤ ਕਰ ਸਕਦੇ ਹਾਂ।
ਫ਼ਸਲ ਵਿਭਿੰਨਤਾ ਵਿੱਚ ਅੰਤਰ ਫਸਲਾਂ ਵੀ ਲਗਾਈਆਂ ਜਾ ਸਕਦੀਆਂ ਨੇ, ਜਿਸ ਵਿੱਚ ਇੱਕੋ ਸਮੇਂ ਇੱਕ ਤੋਂ ਜ਼ਿਆਦਾ ਫਸਲਾਂ ਤੋਂ ਉਤਪਾਦਨ ਲਿਆ ਜਾ ਸਕਦਾ ਹੈ ਅਤੇ ਮੁਨਾਫਾ ਵੀ ਦੁੱਗਣਾ ਤੇ ਤਿੱਗਣਾ ਹੁੰਦਾ ਹੈ। ਖਾਸ ਕਰ ਪੰਜਾਬ ਦੇ ਕੁਝ ਨੌਜਵਾਨ ਕਿਸਾਨ ਫਸਲ ਵਿਭਿੰਨਤਾ ਅਤੇ ਅੰਤਰ ਫਸਲਾਂ ਦੀ ਖੇਤੀ ਨੂੰ ਅਪਣਾ ਰਹੇ ਨੇ।
ਦੇਖੋ ਜੀ, ਸਾਡੇ ਕੋਲ ਤਿੰਨ ਫਸਲੀ ਚੱਕਰ ਚੱਲ ਰਿਹਾ ਇਸ ਟਾਈਮ। ਸਾਲ ਦੇ ਵਿੱਚ ਤਿੰਨ ਫਸਲਾਂ ਉਗਾਉਂਦੇ ਹਾਂ। ਜਿਵੇਂ ਅਕਤੂਬਰ ਦੇ ਵਿੱਚ ਜੀ ਅਸੀਂ ਆਲੂ ਬੀਜਦੇ ਹਾਂ, ਝੋਨਾ ਕਟਾਈ ਕਰਕੇ ਸਾਰੀ ਬਿਲਕੁਲ ਰਹਿੰਦ ਖੂੰਹਦ ਜੋ ਵੀ ਆ ਵਿੱਚ ਪਰਾਲੀ ਦੀ ਨੱਪ ਕੇ ਅਤੇ ਫਿਰ ਉਹ 'ਤੇ ਆਲੂ ਦੀ ਬਿਜਾਈ ਕਰਦੇ ਹਾਂ। ਸਾਰਾ ਸਾਡਾ ਸੀਡ ਵਾਲਾ ਆਲੂ ਹੁੰਦਾ ਜੀ, ਅਤੇ ਜਿੰਨਾ ਵੀ ਆਲੂ ਆ ਸਾਰਾ ਅਸੀਂ ਕਹਿ ਲਓ ਗੁੱਡ ਐਗਰੀਕਲਚਰ ਪ੍ਰੈਕਟਿਸ ਦੇ ਅੰਡਰ ਸਾਰੀਆਂ ਸਿਫਾਰਿਸ਼ ਕੀਤੀਆਂ ਯੂਨੀਵਰਸਿਟੀ ਦੀਆਂ, ਉਹੀ ਖਾਦਾਂ ਦਵਾਈਆਂ ਵਰਤਦੇ ਹਾਂ ਅਤੇ ਬਹੁਤ ਘੱਟ ਤੋਂ ਘੱਟ ਸਪਰੇਅ ਔਰ ਘੱਟ ਤੋਂ ਘੱਟ ਖਾਦ ਦੀ ਵਰਤੋਂ ਕਰਦੇ ਹਾਂ। ਉਹ ਸਾਰੇ ਕਰਕੇ ਆਲੂ ਦਾ ਅਰਲੀ ਜਨਰੇਸ਼ਨ ਪਟਾਟੋ ਸੀਡ ਤਿਆਰ ਕਰਦੇ। ਇਸ ਤੋਂ ਬਾਅਦ ਜਿੱਦਾਂ ਫਰਵਰੀ ਮਾਰਚ ਦੇ ਵਿੱਚ ਸਾਡੇ ਆਲੂ ਦੀ ਪਟਾਈ ਹੋ ਜਾਂਦੀ ਆ। ਉਸ ਤੋਂ ਬਾਅਦ ਫਰਵਰੀ ਮਾਰਚ ਦੇ ਵਿੱਚ ਮਗਰੇ ਮੱਕੀ ਦੀ ਬਿਜਾਈ ਵੀ ਸਟਾਰਟ ਹੋ ਜਾਂਦੀ ਅਤੇ ਖਰਬੂਜੇ ਦੀ ਬਿਜਾਈ ਵੀ ਸਟਾਰਟ ਹੋ ਜਾਂਦੀ ਆ। ਅਤੇ ਖਰਬੂਜਾ ਜਿਹੜਾ ਅਸੀਂ ਬਹੁਤ ਵਧੀਆ ਕਿਸਮ ਦਾ ਜਿਹੜਾ ਸਭ ਤੋਂ ਮਿੱਠਾ ਖਰਬੂਜਾ ਬੋਬੀ ਬੀਜਦੇ ਹਾਂ, ਉਹ ਫਰਵਰੀ ਮਾਰਚ 'ਚ ਉਹਦੀ ਬਿਜਾਈ ਕੀਤੀ ਜਾਂਦੀ ਆ। ਸਾਰੀ ਜਿਹੜਾ ਬੋਬੀ ਖਰਬੂਜਾ ਮਲਚਿੰਗ ਸ਼ੀਟ ਵਿਛਾ ਕੇ ਉਹਦੇ ਉੱਤੇ ਸਾਰਾ ਤਿਆਰ ਕਰੀਦਾ ਜੀ। ਉਸ ਦੇ ਨਾਲ ਖਰਬੂਜੇ ਦੀ ਕੁਆਲਿਟੀ ਬਹੁਤ ਵਧੀਆ ਆਉਂਦੀ ਆ ਅਤੇ ਉਹਦੇ ਨਾਲ ਕੀਟ ਵੀ ਬਹੁਤ ਘੱਟ ਲੱਗਦੇ ਆ ਅਤੇ ਕੁਆਲਿਟੀ ਬਹੁਤ ਸੋਹਣੀ, ਸ਼ਾਈਨ ਬਹੁਤ ਵਧੀਆ ਕਰਦਾ ਮਲਚਿੰਗ ਦੇ ਨਾਲ ਖਰਬੂਜਾ ਜਿਹੜਾ, ਅਤੇ ਉਹ ਬਹੁਤ ਵਧੀਆ ਚੰਗੇ ਭਾਅ 'ਤੇ ਵਿਕ ਜਾਂਦਾ। ਅਤੇ ਇਸ ਤੋਂ ਬਾਅਦ ਖਰਬੂਜੇ ਅਤੇ ਮੱਕੀ ਦੀ ਖੇਤੀ ਜਿੱਦਾਂ ਜੂਨ ਦੇ ਵਿੱਚ ਕਟਾਈ ਹੋ ਕੇ ਜੂਨ ਤੱਕ ਖਰਬੂਜਾ ਸਾਡਾ ਖਤਮ ਹੋ ਜਾਂਦਾ। ਉਸ ਤੋਂ ਬਾਅਦ ਝੋਨੇ ਅਤੇ ਬਾਸਮਤੀ ਦੀ ਖੇਤੀ ਕਰਦੇ ਹਾਂ। ਉਹਦੇ ਵਿੱਚ ਵੀ ਕੁਛ ਅਸੀਂ ਔਰਗੈਨਿਕ ਦਵਾਈਆਂ ਯੂਜ਼ ਕਰਦੇ ਹਾਂ। ਜਿੱਦਾਂ ਬਾਸਮਤੀ ਨੂੰ ਅੱਜ ਕੱਲ੍ਹ ਝੰਡਾ ਰੋਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਉਸ ਝੰਡਾ ਰੋਗ ਵਾਸਤੇ ਜਿੱਦਾਂ ਅਸੀਂ ਔਰਗੈਨਿਕ ਦਵਾਈਆਂ ਵਰਤ ਕੇ, ਜਿਵੇਂ ਸਿਊਡੋਮੋਨਾਸ ਜਾਂ ਬੈਕਟੀਰੀਆ ਇਹ ਵਰਤੀਦੇ ਆ, ਟਰਾਈਕੋਡਰਮਾ ਵਗੈਰਾ ਉਹ ਵਰਤੀਦੇ, ਕੋਈ ਕੈਮੀਕਲ ਨਹੀਂ ਯੂਜ਼ ਕਰੀਦਾ। ਜੋ ਕਿ ਜਿੱਦਾਂ ਸਾਡੀ ਬਾਸਮਤੀ ਜਿਹੜੀ ਆ ਉਹ ਐਕਸਪੋਰਟ ਹੁੰਦੀ ਹੈ, ਤਾਂ ਐਕਸਪੋਰਟ ਦੇ ਵਿੱਚ ਸਾਡੇ ਇੱਥੇ ਜਦੋਂ ਲੋਕ ਜ਼ਿਆਦਾ ਦਵਾਈਆਂ ਕੈਮੀਕਲ ਵਰਤਦੇ ਆ ਤਾਂ ਕਈ ਵਾਰੀ ਉੱਥੋਂ ਬਾਹਰ ਜਾ ਕੇ ਫੇਲ ਹੋ ਜਾਂਦੀ ਆ। ਜਦੋਂ ਆਪਾਂ ਉਹਦੇ ਵਿੱਚ ਔਰਗੈਨਿਕ ਯੂਜ਼ ਕਰਾਂਗੇ, ਸਾਰੇ ਆਪਾਂ ਬੈਕਟੀਰੀਆ ਵਾਲੇ ਕੈਮੀਕਲ ਨਹੀਂ ਵਰਤਦੇ, ਤਾਂ ਉਹਦੇ ਨਾਲ ਸਾਰੇ ਜਾ ਕੇ ਯੂਰਪ ਦੇ ਵਿੱਚ, ਵੈਸਟ ਏਸ਼ੀਆ ਦੇ ਵਿੱਚ ਸਾਰੇ ਉੱਥੇ ਬਾਸਮਤੀ ਜਿਹੜੀ ਉਹ ਪਾਸ ਹੋ ਜਾਂਦੀ ਆ। ਧਰਤੀ ਹੇਠਲੇ ਪਾਣੀ ਦੀ ਸਾਡੇ ਜਿੱਦਾਂ ਹੁਣ ਏਰੀਏ ਦੇ ਵਿੱਚ ਆਪਣੇ ਝੋਨਾ ਲੱਗ ਰਿਹਾ, ਉਹਦੇ ਨਾਲ ਥੋੜ੍ਹੀ ਪ੍ਰੋਬਲਮ ਨੀਚੇ ਜਾਣ ਲੱਗ ਪਿਆ। ਪਰ ਕੁਝ ਕਿਸਾਨ ਇੱਦਾਂ ਕਰਦੇ ਆ ਵੀ ਜਿੰਨੀ ਲੋੜ ਹੁੰਦੀ ਆ ਪਾਣੀ ਦੀ ਓਨਾ ਨਹੀਂ ਦਿੰਦੇ, ਉਹ ਲੋੜ ਤੋਂ ਵੱਧ ਮੋਟਰਾਂ ਚਲਾਈ ਜਾਂਦੇ ਆ ਅਤੇ ਉਹਦੇ ਨਾਲ ਫਿਰ ਆਪਣੇ ਆਪ ਪਾਣੀ ਘਟੇਗਾ। ਜਿੰਨੀ ਕੁ ਲੋੜ ਆ ਫਸਲ ਨੂੰ ਓਨਾ ਦਿਓ ਤਾਂ ਫਿਰ ਕੋਈ ਨਹੀਂ ਘਟਦਾ। ਜਿੱਦਾਂ ਤੁਸੀਂ ਦੇਖ ਲਓ, ਇਸ ਵਾਰੀ ਕੁਦਰਤ ਨੇ ਬਾਰਿਸ਼ਾਂ ਬਹੁਤ ਹੋਈਆਂ ਅਤੇ ਉਹਦੇ ਨਾਲ ਆਪਣਾ ਲੈਵਲ, ਵਾਟਰ ਲੈਵਲ ਪਹਿਲਾਂ ਨਾਲੋਂ ਪਿਛਲੇ ਸਾਲਾਂ ਨਾਲੋਂ ਥੋੜ੍ਹਾ ਉੱਪਰ ਹੀ ਆਇਆ। ਅਤੇ ਜੇ ਆਪਾਂ ਉਹਨੂੰ ਬੇਵਾਹੀ ਜ਼ਿਆਦਾ ਹੀ ਵਰਤੀ ਜਾਵਾਂਗੇ, ਫਜ਼ੂਲ ਹੀ ਜ਼ਿਆਦਾ ਵਰਤੀ ਜਾਵਾਂਗੇ, ਫਿਰ ਤਾਂ ਮੁੱਕੇਗਾ ਹੀ ਨਾ। ਇਸ ਲਈ ਆਪਾਂ ਨੂੰ ਸੰਕੋਚ ਕੇ ਪਾਣੀ ਵਰਤਣਾ ਚਾਹੀਦਾ, ਜਿਹੜਾ ਕਿ ਆਪਣੇ ਜਿੰਨੀ ਕੁ ਫਸਲ ਨੂੰ ਲੋੜ ਆ ਓਨਾ ਵਰਤੋ, ਐਵੇਂ ਬੇਵਜ੍ਹਾ ਮੋਟਰਾਂ ਨਾ ਚਲਾਈ ਜਾਓ ਅਤੇ ਉਹਦੇ ਨਾਲ ਆਪਾਂ ਕਹਿ ਲਓ ਆਪਣਾ ਪਾਣੀ ਕਿਤੇ ਨਹੀਂ ਜਾਣ ਲੱਗਾ। ਉਹ ਬਿਲਕੁਲ ਉਹਦੇ ਨਾਲ ਸਹੀ ਬਿਲਕੁਲ ਖੇਤੀ ਹੋਏਗੀ ਅਤੇ ਉਹ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਨਹੀਂ ਮੁੱਕ ਸਕਦਾ ਜੇ ਆਪਾਂ ਉਹਨੂੰ ਸਹੀ ਢੰਗ ਤਰੀਕੇ ਦੇ ਨਾਲ ਵਰਤੀਏ ਤਾਂ। ਖੇਤੀ ਖਰਚੇ ਦੇਖੋ ਜੀ, ਜਦੋਂ ਆਪਾਂ ਖਾਦਾਂ ਜ਼ਿਆਦਾ ਪਾਈ ਜਾਵਾਂਗੇ ਤਾਂ ਉਹਦੇ ਨਾਲ ਆਪਣੇ ਫਸਲ ਨੂੰ ਬਿਮਾਰੀ ਵੀ ਜ਼ਿਆਦਾ ਆਏਗੀ, ਉਹਦੇ ਨਾਲ ਖਾਦ ਵੀ ਜ਼ਿਆਦਾ ਪਏਗੀ, ਫਿਰ ਆਪਣੇ ਸਪਰੇਆਂ ਵੀ ਜ਼ਿਆਦਾ ਕਰਨੀਆਂ ਪੈਣਗੀਆਂ। ਅਤੇ ਦੂਸਰਾ ਇਹ ਵੀ ਔਰਗੈਨਿਕ ਮੈਟਰ ਜਿੱਦਾਂ ਹੁਣ ਘਟਦਾ ਜਾ ਰਿਹਾ ਖੇਤਾਂ ਦੇ ਵਿੱਚ, ਅਤੇ ਔਰਗੈਨਿਕ ਮੈਟਰ ਪਹਿਲਾਂ ਤਾਂ ਗੋਬਰ ਦੀ ਖਾਦ ਆਪਣੇ ਰੂੜੀ ਵਰਤੀ ਜਾਂਦੀ ਸੀ, ਉਹ ਹੁਣ ਬਹੁਤ ਆਪਣੇ ਘੱਟ ਗਈ ਆ। ਇਸ ਲਈ ਉਹਨੂੰ ਕੰਟਰੋਲ ਕਰਨ ਵਾਸਤੇ ਫਿਰ ਆਪਾਂ ਇਹੀ ਆ, ਜਿੱਦਾਂ ਜੋ ਫਸਲੀ ਰਹਿੰਦ ਖੂੰਹਦ ਆ, ਜਿੱਦਾਂ ਆਪਣੇ ਝੋਨੇ ਦੀ ਪਰਾਲੀ ਆ, ਉਹ ਆਪਾਂ ਵਿੱਚ ਵਾਹਾਂਗੇ ਅਤੇ ਉਹ ਆਪਣਾ ਉੱਧਰੋਂ ਔਰਗੈਨਿਕ ਮੈਟਰ ਜਿਹੜਾ ਵੱਧ ਜਾਏਗਾ ਅਤੇ ਆਪੇ ਆਪਣੀ ਖਾਦ ਘਟੇਗੀ, ਖੇਤੀ ਖਰਚੇ ਘੱਟ ਜਾਣਗੇ। ਜਿਵੇਂ ਮੱਕੀ ਬੀਜੀ ਜਾਂਦੀ ਆ, ਉਹਦਾ ਵੀ ਜਿੰਨਾ ਵੀ ਟਾਂਡੇ ਕਿੰਨੇ 7-7 8-8 ਫੁੱਟ ਉੱਚੇ ਹੁੰਦੇ ਆ, ਉਹ ਵੀ ਅਗਰ ਖੇਤ ਦੇ ਵਿੱਚ ਹੀ ਵਾਹੇ ਜਾਣ, ਨਾ ਉਹਨੂੰ ਜਲਾਇਆ ਜਾਵੇ, ਤਾਂ ਉਹਦਾ ਵੀ ਬਹੁਤ ਫਾਇਦਾ ਹੋ ਰਿਹਾ ਅਤੇ ਉਹਦੇ ਨਾਲ ਆਪਣੇ ਆਪ ਖੇਤੀ ਖਰਚੇ ਘਟੀ ਜਾ ਰਹੇ ਫਿਰ।
ਝਾੜ ਤਾਂ ਹੁਣ ਇੱਦਾਂ ਨਾ ਖਾਦਾਂ ਪੈਣ ਲੱਗ ਪਈਆਂ, ਦਵਾਈਆਂ ਟਾਈਮ ਨਾਲ ਸਪਰੇਅ ਹੋਣ ਲੱਗ ਪਈਆਂ, ਅੱਗੇ ਨਾਲੋਂ ਝਾੜ ਦਾ ਤਾਂ ਫਰਕ ਪੈ ਗਿਆ। ਇੱਕ ਉਦੋਂ ਕੋਈ ਪਾਣੀ ਦਾ ਵੀ ਇੰਨਾ ਸਾਧਨ ਨਹੀਂ ਸੀ ਹੁੰਦਾ, ਪਾਣੀ ਦੇ ਸਾਧਨ ਘੱਟ ਹੁੰਦੇ ਸੀ, ਕਈ ਖੇਤ ਤਾਂ ਮਾਰੂ ਹੀ ਹੁੰਦੇ ਸੀਗੇ, ਬਗੈਰ ਹੀ ਪਾਣੀ ਤੋਂ, ਮੋਟਰਾਂ ਦਾ ਕੋਈ ਸਾਧਨ ਨਹੀਂ ਸੀਗਾ।
ਜੇ ਇੰਜਣ ਲਾਏ ਵੀ ਤਾਂ ਉਹਦੇ ਨਾਲ ਪਾਣੀ ਬਹੁਤ ਘੱਟ ਮਿਲਦਾ ਸੀਗਾ। ਹੁਣ ਜਿਉਂ ਦੀਆਂ ਮੋਟਰਾਂ ਆਈਆਂ, ਹੁਣ ਝੋਨੇ ਵੀ ਲੱਗਣ ਲੱਗ ਪਏ, ਉਦੋਂ ਝੋਨੇ ਨਹੀਂ ਸੀ ਲੱਗਦੇ। ਕੋਈ ਆਮ ਫਸਲਾਂ ਬਹੁਤ ਘੱਟ ਬੀਜ ਹੁੰਦੀਆਂ ਸੀ। ਲਾਗੇ ਲਾਗੇ ਪਿੰਡਾਂ ਦੇ ਖੇਤੀ ਹੁੰਦੀ ਸੀਗੀ, ਦੂਰ ਤੱਕ ਸਾਰੇ ਤਾਂ ਹੁੰਦੀ ਨਹੀਂ ਸੀ ਜਿੱਦਾਂ ਹੁਣ ਆਬਾਦ ਜ਼ਮੀਨਾਂ ਹੋ ਗਈਆਂ। ਗੱਡੇ ਹੁੰਦੇ ਸੀ ਲੋਕਾਂ ਦੇ ਕੋਲ ਪਹਿਲਾਂ ਲੱਕੜ ਦੇ ਪਹੀਆਂ ਵਾਲੇ, ਫਿਰ ਹੌਲੀ ਹੌਲੀ ਟਾਇਰਾਂ ਵਾਲੇ ਲੈ ਲੈ, ਟਰਾਲੀਆਂ ਬਹੁਤ ਚਿਰ ਬਾਅਦ ਬਣਾਈਆਂ ਲੋਕਾਂ ਨੇ, ਫਿਰ ਥੋੜ੍ਹਾ ਜਿਹਾ ਸੌਖਾ ਹੋਇਆ। ਉਹ ਗੱਡੇ ਰਾਹ 'ਚ ਹੀ ਕਈ ਵਾਰ ਬੈਰਿੰਗ ਟੁੱਟ ਜਾਣਾ, ਕਦੇ ਦੂਰੇ ਉਹਦਾ ਕੁਛ ਹੋ ਜਾਣਾ। ਉਹ ਜਿੰਨੇ ਕੁ ਦੀ ਉੱਤੇ ਫਸਲ ਹੋਣੀ ਉਨੇ ਕੁ ਪੈਂਚਰ ਲਾਉਣ ਵਾਲੇ ਨੇ ਲੈ ਲੈਣੇ ਪੈਸੇ। ਨੌਜਵਾਨ ਸਾਂ ਤੇ ਇਹੋ ਸੋਚਣ ਦੂਰੇ ਵੀ ਘੱਟ ਤੋਂ ਘੱਟ ਖਰਚੇ, ਜਿੱਦਾਂ ਵੀ ਖੇਤੀਬਾੜੀ ਵਾਲੇ ਲੁਧਿਆਣੇ ਯੂਨੀਵਰਸਿਟੀ ਵਾਲੇ ਆ ਜਾਂ ਇੱਥੇ ਖੇਤੀ ਮਹਿਕਮੇ ਹੈਗੇ ਹੀ ਆ ਸਾਰੇ, ਉਹਨਾਂ ਦੀ ਰਾਏ ਦੇ ਨਾਲ ਚੱਲਣਗੇ ਤਾਂ ਚੰਗੇ ਰਹਿਣਗੇ, ਬਹੁਤ ਵਧੀਆ ਰਹਿਣਗੇ। ਅਤੇ ਜੇ ਆਪਦੀ ਮਰਜ਼ੀ ਕਰਨਗੇ ਤਾਂ ਉਹਦੇ ਨਾਲ ਬਿਮਾਰੀਆਂ ਵੀ ਵਧਣਗੀਆਂ, ਖਰਚੇ ਵੀ ਵਧਣਗੇ, ਸਭ ਕੁਛ ਨੁਕਸਾਨ ਹੀ ਨੁਕਸਾਨ ਆ ਸਾਰੀ ਬੰਨੀ। ਖਰਚੇ ਇਹੋ ਹੀ, ਦਵਾਈਆਂ ਜ਼ਿਆਦਾ ਸਪਰੇਅ ਕਰੀ ਜਾਂਦੇ ਆ ਬਗੈਰ ਲੋੜ ਤੋਂ। ਜੇ ਐਤਕੀ ਹੁਣ ਜਿੱਦਾਂ ਝੋਨੇ ਨੂੰ ਮੇਰਾ ਖਿਆਲ ਆ ਵੀ ਲੋੜ ਨਹੀਂ ਪਈ ਸਪਰੇਅ ਦੀ, ਕਿਤੇ ਇੱਕ ਅੱਧੀ ਕਿਸੇ ਨੇ ਕੀਤੀ ਆ, ਅਤੇ ਲੋਕਾਂ ਕਈਆਂ ਨੇ ਉਹੀ ਅੱਗੇ ਵਾਲਾ ਰੂਟੀਨ ਹੀ ਰੱਖਿਆ, ਤਿੰਨ ਤਿੰਨ ਚਾਰ ਚਾਰ ਸਪਰੇਆਂ ਕਰ ਦਿੱਤੀਆਂ, ਉਹਦੇ ਖਰਚੇ ਆਪਣੇ ਆਪ ਹੀ ਵੱਧ ਜਾਣੇ ਆ। ਅਤੇ ਇਹ ਬਚਾ ਕੇ ਦੂਰੇ ਜੇ ਲੋੜ ਆ ਦਵਾਈ ਦੀ ਸਪਰੇਅ ਕਰੋ, ਨਹੀਂ ਤਾਂ ਨਾ ਕਰੋ। ਜੇ ਮੌਸਮ ਐਤਕੀ ਸੀਗਾ ਸਾਥ ਦਿੰਦਾ ਸੀ, ਮੀਂਹ ਪੈਂਦੇ ਰਹੇ ਆ ਅਤੇ ਉਹ ਵਧੀਆ ਵਾ ਜ਼ਿਮੀਂਦਾਰ ਵਾਸਤੇ ਰਿਹਾ। ਹੁਣ ਜਿਹੜਾ ਵੀ ਮੁੰਡਾ ਉੱਠਦਾ ਵਾ ਉਹ ਕਹਿੰਦਾ ਮੈਂ ਤਾਂ ਬਾਹਰ ਹੀ ਚੱਲ ਜਾਣਾ, ਮੈਂ ਇੱਥੇ ਖੇਤੀ ਕਰਕੇ ਨਹੀਂ ਰਾਜੀ। ਕੋਈ ਖੇਤੀ ਵੱਲ ਘੱਟ ਆਉਣ ਨੂੰ ਤਿਆਰ ਆ। ਇੱਕ ਮੇਰਾ ਬੇਟਾ ਦੂਰੇ ਖੁਸ਼ ਹੋ ਕੇ ਕਰਦਾ, ਕਹਿੰਦਾ ਮੈਂ ਕਰਨੀ ਜ਼ਰੂਰ। ਨਹੀਂ ਤਾਂ ਆਮ ਮੁੰਡੇ ਦੇਖ ਲਓ, ਦੋ ਦੋ ਚਾਰ ਚਾਰ ਕਿੱਲੇ ਜਿਨ੍ਹਾਂ ਦੇ, ਉਹ ਵੀ ਪੈਲੀ ਵੇਚ ਵੇਚ ਕੇ ਬਾਹਰ ਤੁਰੇ ਜਾਂਦੇ ਆ, ਕੋਈ ਇੱਥੇ ਰਹਿਣ ਨੂੰ ਤਿਆਰ ਨਹੀਂ। ਕਈ ਇਹੋ ਜਿਹੇ ਮੈਂ ਦੇਖਿਆ ਘਰ, ਉਹ ਦੋ ਦੋ ਚਾਰ ਚਾਰ ਕਿੱਲੇ ਹੁੰਦੇ ਆ, ਉਹ ਵੀ ਵੇਚ ਦਿੰਦੇ ਆ, ਮੁੜ ਕੇ ਅਗਾੜੀ ਵੀ ਨਹੀਂ ਸੂਤ ਆਉਂਦਾ। ਉਹ ਨਾ ਉੱਧਰ ਜੋਗੇ ਰਹਿ ਜਾਂਦੇ, ਨਾ ਇੱਧਰ ਜੋਗੇ ਰਹਿ ਜਾਂਦੇ ਆ, ਅਤੇ ਘਰਾਂ ਦੇ ਘਰ ਕਈ ਇੱਦਾਂ ਵਿਹਲੇ ਹੋ ਗਏ ਆ। ਕਈ ਬੰਦੇ, ਮੈਂ ਬੈਂਕ ਦੇ ਵਿੱਚ ਚੇਅਰਮੈਨ ਵੀ ਰਿਹਾ, ਉੱਥੇ ਕਈਆਂ ਦੀਆਂ ਇੱਦਾਂ ਜ਼ਮੀਨਾਂ ਵੇਚ ਵੇਚ ਕੇ ਜਿਹੜਾ ਕਰਜ਼ਾ ਵਾ ਉਹ ਦੇਣ ਡਏ ਸੀਗੇ। ਜੇ ਅੱਜ ਜ਼ਮੀਨ ਵੇਚ ਕੇ ਦੇਤੀ, ਕੱਲ੍ਹ ਨੂੰ ਕਰਜ਼ਾ ਫਿਰ ਕਾਹਦੇ ਨਾਲ ਲਾਹੁਣਗੇ ਜਿਹੜਾ ਫੇਰ ਸਿਰ ਚੜ੍ਹ ਜੂਗਾ। ਇਹ ਸੋਚ ਕੇ ਥੋੜ੍ਹਾ ਜਿਹਾ ਤੁਰਨਾ ਪਊਗਾ ਤਾਂ ਚੰਗੇ ਰਹਿਣਗੇ ਲੋਕ, ਨਹੀਂ ਤਾਂ ਔਖੇ ਹੋਣਗੇ। ਬਹੁਤ ਹਾਲਤ ਮਾੜੀ ਆ। ਕਰਜ਼ੇ ਪਤਾ ਨਹੀਂ ਇੰਨੇ ਜ਼ਿਆਦੇ ਆ, ਉਹ ਲਿਸਟਾਂ ਹੀ ਇੰਨੀਆਂ ਬਣੀਆਂ ਹੋਈਆਂ ਹੁਣ ਬੈਂਕ ਦੇ ਵਿੱਚ, ਜਦੋਂ ਮੈਂ ਜਾਂਦਾ ਦੇਖਦਾ ਲਿਸਟਾਂ ਇੰਨੀਆਂ ਜ਼ਿਆਦੀਆਂ ਕਰਜ਼ੇ ਦੀਆਂ ਬਣ ਗਈਆਂ ਵਾ ਵੀ ਮੇਰਾ ਖਿਆਲ ਉਹ ਦਿੱਤੇ ਨਹੀਂ ਜਾਣੇ ਕਿਸੇ ਕੋਲੋਂ। ਉਦੋਂ ਲੈ ਲੈ ਕੇ ਖਾਈ ਜਾਂਦੇ ਆ, ਚੇਤਾ ਹੀ ਨਹੀਂ ਭੁਲਾ ਲੈਂਦੇ ਆ। ਉਹ ਗੌਰਮੈਂਟ ਨੂੰ ਕਹਿੰਦੇ ਮਾਫ ਕਰ ਦਿਓ, ਮਾਫ ਹੁਣ ਇੰਨੇ ਕਰਜ਼ੇ ਕਿਹੜਾ ਕਰ ਦੂਗਾ।
ਹੁਣ ਜਿੱਦਾਂ ਨਵੀਂ ਟੈਕਨੋਲੋਜੀ ਆ ਰਹੀ, ਹਰ ਸਾਲ ਮਸ਼ੀਨਰੀ ਆ ਰਹੀ ਆ। ਜਿਵੇਂ ਆਪਣਾ ਪਰਾਲੀ ਪ੍ਰਬੰਧਨ 'ਤੇ ਲਾ ਲਓ ਤੁਸੀਂ, ਸਟਰਾ ਮੈਨੇਜਮੈਂਟ ਸਿਸਟਮ 'ਤੇ ਕਿੰਨੀ ਮਸ਼ੀਨਰੀ ਵੱਧ ਗਈ। ਸਭ ਤੋਂ ਪਹਿਲਾਂ ਤਾਂ ਜਿੱਦਾਂ ਕੰਬਾਈਨ ਨੂੰ SMS system ਲੱਗ ਰਿਹਾ, ਉਹ ਆਪਣੇ ਖਰਚੇ ਵੱਧ ਗਏ। ਫਿਰ ਆਪਾਂ ਨੂੰ ਮਲਚਰ ਖਰੀਦਣੇ ਪੈ ਗਏ, ਪਲੋ ਖਰੀਦਣੇ ਪੈ ਗਏ, ਜਾਂ ਜਿਨ੍ਹਾਂ ਨੇ ਪਰਾਲੀ ਚੁਕਾਈ ਉਹਨਾਂ ਨੂੰ ਬੇਲਰ ਖਰੀਦਣੇ ਪੈ ਗਏ। ਅਤੇ ਮਸ਼ੀਨਰੀ ਹਰ ਸਾਲ ਕੋਈ ਨਾ ਕੋਈ ਨਵੀਂ ਆਈ ਜਾ ਰਹੀ ਆ। ਉਹਦੇ ਨਾਲ ਹਰ ਜ਼ਿਮੀਂਦਾਰ ਦਾ ਜਿਹੜਾ ਖਰਚਾ ਉਹ ਵੱਧ ਰਿਹਾ ਵਾ। ਆਪਣੇ ਉਸ ਹਿਸਾਬ ਨਾਲ ਜਿੰਨੇ ਖਰਚੇ ਵੱਧ ਰਹੇ ਆ, ਉਹ ਕਹਿ ਲਓ ਪ੍ਰੋਫਿਟ ਦੇ ਵਿੱਚ ਉਨਾ ਕਈ ਵਾਰੀ ਨਹੀਂ ਗੇਨ ਹੁੰਦਾ ਆਪਾਂ ਨੂੰ। ਖਰਚੇ ਵੱਧ ਰਹੇ ਆ, ਚਲੋ ਖਰਚੇ ਵੱਧ ਕੇ ਆਪਾਂ ਨੂੰ ਕੁਛ ਕੁਛ ਤਾਂ ਗੇਨ ਹੁੰਦਾ ਹੀ ਆ ਨਾ, ਉਨਾ ਕੁ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਕਰਨਾ ਚਾਹੀਦਾ। ਪਰ ਫਿਰ ਵੀ ਖਰਚੇ ਬਹੁਤ ਜ਼ਿਆਦਾ ਹੋ ਰਹੇ ਆ। ਸਾਡੀ ਉਨੀ ਜਿਹੜੀ ਜਿੱਦਾਂ ਫਸਲ ਆ, ਉਹਦੇ ਆਪਣੇ ਉਹਨੇ ਕੀਮਤ ਜਿਹੜੀ ਆ ਓਨੀ ਨਹੀਂ ਵੱਧ ਰਹੀ, ਉਹ ਵੀ ਉਸੇ ਅਕੋਰਡਿੰਗ ਵਧੀ ਜਾਵੇ ਤਾਂ ਫਿਰ ਸਾਨੂੰ ਕੋਈ ਖਰਚੇ ਕਰਨ 'ਚ ਪ੍ਰੋਬਲਮ ਨਹੀਂ ਆ ਰਹੀ। ਹੋਰ ਜੀ, ਇੱਕ ਆਪਣੇ ਖੇਤੀ ਮਸ਼ੀਨਰੀ 'ਤੇ ਆਪਣੇ ਸਬਸਿਡੀਆਂ ਬਾਰੇ ਗੱਲ ਕਰਨੀ ਚਾਹੁੰਦਾ। ਜਿਹੜੇ ਆਪਣੇ ਗੌਰਮੈਂਟ ਵੱਲੋਂ ਖੇਤੀ ਮਸ਼ੀਨਰੀ 'ਤੇ ਸਬਸਿਡੀਜ਼ ਦਿੱਤੀਆਂ ਜਾ ਰਹੀਆਂ, ਪਹਿਲਾਂ ਮਸ਼ੀਨਰੀ ਦਾ ਕੋਈ ਰੇਟ ਸੀਗਾ, ਜਦੋਂ ਦੀਆਂ ਸਬਸਿਡੀਆਂ ਆ ਗਈਆਂ, ਜਿਹੜੀਆਂ ਫਰਮਾਂ ਗੌਰਮੈਂਟ ਵੱਲੋਂ ਪਾਸ ਆ ਉਹਨਾਂ ਨੇ ਆਪਣੇ ਰੇਟ ਹੀ ਬਹੁਤ ਜ਼ਿਆਦਾ ਵਧਾ ਦਿੱਤੇ ਆ। ਉਹਦੇ ਨਾਲ ਕੀ ਹੁੰਦਾ, ਜਿਹੜੀ ਆਪਣੇ ਸਬਸਿਡੀ ਮਿਲਣੀ ਆ ਉਹ ਕਿਸਾਨ ਨੂੰ ਮਿਲਣ ਦੀ ਬਜਾਏ ਉਹ ਫਰਮਾਂ ਨੂੰ ਜਾ ਰਹੀ ਆ। ਉਹਦਾ ਕਿਸਾਨ ਨੂੰ ਓਨਾ ਜ਼ਿਆਦਾ ਫਾਇਦਾ ਨਹੀਂ ਹੋ ਰਿਹਾ ਸਬਸਿਡੀ ਦਾ ਗੌਰਮੈਂਟ ਦੀ ਦਾ, ਜਿਹੜੀ ਕਿ ਫਰਮਾਂ ਫਾਇਦਾ ਲਈ ਜਾ ਰਹੀਆਂ। ਉਹੀ ਤੁਸੀਂ ਜਿਹੜੀ ਫਰਮ ਪਾਸ ਨਹੀਂ ਗੀ ਉਹਦੇ ਕੋਲੋਂ ਤੁਸੀਂ ਖੇਤੀ ਮਸ਼ੀਨਰੀ ਖਰੀਦ ਕੇ ਵੇਖ ਲਓ, ਉਹ ਤੁਹਾਨੂੰ ਸਸਤੀ ਮਿਲ ਜਾਏਗੀ। ਅਤੇ ਜਿਹੜੀ ਫਰਮ ਪਾਸ ਵਾ ਗੌਰਮੈਂਟ ਵੱਲੋਂ, ਉਹਨੇ ਰੇਟ ਹੀ ਇੰਨੇ ਜ਼ਿਆਦਾ ਚੁੱਕ ਦਿੱਤੇ ਆ ਵੀ ਉਹ ਸਬਸਿਡੀ ਦਾ ਆਪਣੇ ਕਿਸਾਨ ਨੂੰ ਨਹੀਂ ਫਾਇਦਾ ਹੋ ਰਿਹਾ, ਉਹ ਫਰਮਾਂ ਉਹਦਾ ਫਾਇਦਾ ਜ਼ਿਆਦਾ ਲੈ ਰਹੀਆਂ। ਅਤੇ ਇਸ 'ਤੇ ਉੱਪਰ ਉਹ ਪ੍ਰਸ਼ਾਸਨ ਨੂੰ ਉੱਪਰੋਂ ਕੰਟਰੋਲ ਕਰਨਾ ਚਾਹੀਦਾ ਜੀ। ਸਪਰੇਆਂ ਦੀ ਗੱਲ ਕਰਦੇ ਹਾਂ ਜੀ, ਜਿੱਦਾਂ ਕਈ ਕਿਸਾਨ ਜਿਹੜੇ ਆ ਬਹੁਤ ਜ਼ਿਆਦਾ ਸਪਰੇਅ ਕਰ ਰਹੇ ਆ, ਜਿਵੇਂ ਸੁੰਡੀ ਮਾਰਨ ਵਾਸਤੇ ਬਹੁਤ ਜ਼ਿਆਦਾ ਸਪਰੇਅ ਕਰੀ ਜਾਂਦੇ ਜਾਂ ਫੰਗੀਸਾਈਡਸ ਵਾਸਤੇ। ਆਪਾਂ ਨੂੰ ਇੰਨੀਆਂ ਨਹੀਂ ਵਰਤਣੀਆਂ ਚਾਹੀਦੀਆਂ, ਸਿਰਫ ਜੋ ਆਪਣੇ ਯੂਨੀਵਰਸਿਟੀ ਰਿਕਮੈਂਡ ਕਰਦੀ ਆ ਆਪਾਂ ਉਹਦੇ ਹਿਸਾਬ ਦੇ ਨਾਲ ਚੱਲੀਏ ਤਾਂ ਫਿਰ ਆਪਣੇ ਆਪ ਹੀ ਬਹੁਤ ਜ਼ਿਆਦਾ ਖਰਚੇ ਨਹੀਂ ਹੁੰਦੇ, ਫਿਰ ਉਨੀਆਂ ਬਿਮਾਰੀਆਂ ਘੱਟ ਲੱਗਦੀਆਂ। ਜੇ ਆਪਾਂ ਆਪਣੇ ਉਹਦੇ ਅਕੋਰਡਿੰਗ ਲਈ ਚੱਲੀਏ, ਜਿੰਨੇ ਕੁ ਆਪਾਂ ਨੂੰ ਲੋੜ ਆ ਉਨੀ ਕੁ ਵਰਤੀ ਜਾਵੇ, ਜਿੰਨੇ ਕੁ ਇਕਨੋਮਿਕ ਥ੍ਰੈਸ਼ਹੋਲਡ ਲੈਵਲ ਦੇ ਅਕੋਰਡਿੰਗ ਚੱਲਿਆ ਜਾਵੇ ਅਤੇ ਫਿਰ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਹੈਗੀ। ਇੱਕ ਆਪਣੇ ਜਿੰਸਾਂ ਦਾ ਮੰਡੀਕਰਨ ਜੀ, ਜਿਵੇਂ ਆਪਣੇ ਕਹਿ ਲਓ ਜਿੱਦਾਂ MSP ਆਪਾਂ ਨੂੰ ਕਣਕ ਔਰ ਝੋਨੇ 'ਤੇ ਮਿਲ ਰਹੀ ਆ, ਜੇਕਰ ਆਪਾਂ ਨੂੰ ਇਹਦੀ ਜਗ੍ਹਾ ਹੋਰ ਵੀ ਕੁਛ ਫਸਲਾਂ 'ਤੇ ਆਪਾਂ ਨੂੰ MSP ਮਿਲਣ ਲੱਗ ਗਿਆ ਤਾਂ ਆਪਣਾ ਆਪੇ ਕਣਕ ਔਰ ਝੋਨੇ 'ਤੇ ਡਿਪੈਂਡੈਂਸ ਜਿਹੜੀ ਘੱਟ ਜਾਵੇ ਅਤੇ ਉਹ 'ਤੇ ਆਪਣੇ ਆਪ ਸਿਰਫ ਇਸੇ ਕਰਕੇ ਡਿਵਰਸੀਫਿਕੇਸ਼ਨ ਦੇ ਪਿੱਛੇ ਚਲੇ ਜਾ ਸਕਦੇ ਹਾਂ। ਅਗਰ ਆਪਾਂ ਨੂੰ ਕਿਤੇ MSP ਹੋਰ ਕਿਸੇ ਵੀ ਫਸਲ 'ਤੇ ਨਹੀਂ ਮਿਲ ਰਹੀ ਤਾਂ ਫਿਰ ਆਪੇ ਕਿਸਾਨ ਨੇ ਕਣਕ ਅਤੇ ਝੋਨਾ ਹੀ ਬੀਜੀ ਜਾਣਾ, ਉੱਤੇ MSP ਮਿਲਦੀ ਆ, ਉਹ ਅਗਲੇ ਬੀਜੀ ਜਾ ਰਹੇ ਆ। ਸਰਕਾਰਾਂ ਨੂੰ ਸਾਡੀਆਂ ਨੂੰ ਚਾਹੀਦਾ ਕਿ ਹੋਰ ਫਸਲਾਂ 'ਤੇ ਵੀ MSP ਦੇਣ ਅਤੇ ਇਹਦੇ ਨਾਲ ਡਾਇਵਰਸੀਫਿਕੇਸ਼ਨ ਵਧੇਗੀ ਅਤੇ ਦੋ ਫਸਲਾਂ ਦਾ ਚੱਕਰ ਜਿਹੜਾ ਉਹ ਘਟੇਗਾ ਅਤੇ ਉਹਦੇ ਨਾਲ ਆਪਣੀ ਜ਼ਮੀਨ ਦੀ ਸਿਹਤ ਵਿੱਚ ਸੁਧਾਰ ਵੀ ਹੋਵੇਗਾ, ਵਾਤਾਵਰਨ 'ਚ ਵੀ ਸੁਧਾਰ ਹੋਵੇਗਾ ਅਤੇ ਆਪਣੇ ਕਹਿ ਲਓ ਬਹੁਭਾਂਤੀ ਖੇਤੀ ਦੇ ਨਾਲ ਆਪਾਂ ਨੂੰ ਸਾਰੇ ਜਿੰਨੇ ਵੀ ਜਿੱਦਾਂ ਮਿਲਟਸ ਦੀ ਖੇਤੀ ਕੀਤੀ ਜਾਵੇ ਜਾਂ ਹੋਰ ਵੀ ਆ, ਉਹ ਸਾਰੇ ਆਪਾਂ ਨੂੰ ਮਿਲਣਗੇ ਅਤੇ ਆਪਣੇ ਪੌਸ਼ਟਿਕ ਤੱਤ ਜਿਹੜੇ ਹਰ ਇੱਕ ਇਨਸਾਨ ਨੂੰ ਮਿਲਣਗੇ। ਇੱਕ ਕਿਸਾਨ ਹੋਣ ਦੇ ਨਾਤੇ ਮੈਂ ਸਾਰੇ ਨੌਜਵਾਨ ਕਿਸਾਨਾਂ ਨੂੰ ਸੰਦੇਸ਼ ਇਹੀ ਦਊਂਗਾ ਵੀ ਆਪਾਂ ਜਿਹੜੀ ਆਪਾਂ ਖੇਤੀ ਕਰ ਰਹੇ ਹਾਂ, ਆਪਾਂ ਨੂੰ ਕਹਿ ਲਓ ਕੁਦਰਤ ਦੇ ਅਕੋਰਡਿੰਗ ਖੇਤੀ ਕਰਨੀ ਚਾਹੀਦੀ ਆ, ਨਾ ਕਿ ਆਪਾਂ ਬੇਵਜ੍ਹਾ ਹੀ ਦਵਾਈਆਂ ਖਾਦਾਂ ਪਾਈ ਜਾਈਏ। ਜਿੰਨੀ ਕੁ ਲੋੜ ਆ ਉਹਦੇ ਆਪਣੇ ਜੋ ਆਪਣੇ ਰਿਕਮੈਂਡ ਹੁੰਦਾ ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਵੱਲੋਂ, ਉਨਾ ਕੁ ਵਰਤਿਆ ਜਾਵੇ ਤਾਂ ਬਹੁਤ ਵਧੀਆ ਖੇਤੀ ਕੀਤੀ ਜਾ ਸਕਦੀ ਹੈ।
ਖੇਤੀ ਹੁਣ ਬਹੁਤ ਤਕਨੀਕੀ ਹੋ ਚੁੱਕੀ ਏ ਅਤੇ ਇਸ ਵਿੱਚੋਂ ਮੁਨਾਫਾ ਲੈਣਾ ਪੰਜਾਬ ਦੇ ਕਿਸਾਨਾਂ ਲਈ ਇੱਕ ਚੁਣੌਤੀ ਬਣਦੀ ਜਾ ਰਹੀ ਏ। ਇਸ ਲਈ ਸਮੇਂ ਦੇ ਮੁਤਾਬਿਕ ਕਿਸਾਨਾਂ ਨੂੰ ਖੇਤੀ ਵਿੱਚ ਕੁਝ ਨਵੇਂ ਅਤੇ ਆਧੁਨਿਕ ਢੰਗ ਤਰੀਕੇ ਅਪਣਾ ਕੇ ਇਸ ਨੂੰ ਲਾਹੇਵੰਦ ਬਣਾਉਣ ਦੀ ਲੋੜ ਏ। ਖੇਤੀਬਾੜੀ ਵਿੱਚ ਫਸਲ ਵਿਭਿੰਨਤਾ ਕਰਕੇ ਖੇਤੀ ਨੂੰ ਲਾਭਦਾਇਕ ਬਣਾਇਆ ਜਾ ਸਕਦਾ ਏ।